ਤਾਂ bathinda ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕ ਆਪਣੇ ਘਰਾਂ ਦੇ ਬਾਹਰ ਜਿਹੜਾ ਕੰਮਕਾਰ ਵਾਸਤੇ ਨਿਕਲਣ ਲੱਗ ਗਿਆ। ਮਤਲਬ ਜਿਵੇਂ ਆਮ ਦਿਨਾਂ ਵਰਗੇ ਦਿਨ ਹੁੰਦੇ ਸੀ, ਪੂਰਾ ਖੁੱਲ੍ਹਾ ਦਿਨ ਹੁੰਦਾ ਸੀਗਾ, ਭੀੜ ਭੜੱਕਾ ਪੂਰਾ ਉਸ ਤਰੀਕੇ ਦੇ ਨਾਲ ਜਿਹੜਾ ਮਾਹੌਲ ਜਿਹੜਾ ਬਣ ਚੁੱਕਿਆ। ਦੁਬਾਰੇ bathinda ਦੇ ਵਿੱਚ ਫੇਰ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਜਦੋਂ ਮਾਹੌਲ ਜੰਗ ਵਰਗਾ ਬਣਿਆ ਸੀ, ਉਹਦੇ ਕਰਕੇ ਲੋਕਾਂ ਨੂੰ ਖਾਸੀ ਪਰੇਸ਼ਾਨੀ ਸੀ, ਲੋਕ ਘਰਾਂ ਦੇ ਵਿੱਚੋਂ ਡਰ ਦੇ ਮਾਰੇ ਨਿਕਲਦੇ ਨਹੀਂ ਸੀ। ਪਰ ਹੁਣ ਇਹ ਮਾਹੌਲ ਜਿਹੜਾ ਇਸ ਵਕਤ ਵਧੀਆ ਹੋ ਗਿਆ, ਆਮ ਦਿਨਾਂ ਵਰਗੇ ਦਿਨ ਹੋਣੇ ਸ਼ੁਰੂ ਹੋ ਗਏ, ਤਾਂ ਬਾਜ਼ਾਰਾਂ ਦੇ ਵਿੱਚ ਵੀ ਜਿਹੜੀ ਭੀੜ ਹੈ ਉਹ ਵਧਣ ਲੱਗ ਗਈ ਹੈ। ਤੇ bathinda ਦਾ ਮੇਨ ਜੀਟੀ ਰੋਡ ਹੈਗਾ, ਜਿੱਥੋਂ bathinda ਸ਼ਹਿਰ ਦੇ ਅੰਦਰ, ਸ਼ਹਿਰ ਦਾ ਆਊਟਰ ਏਰੀਆ ਜਾਂ ਬੱਸ ਸਟੈਂਡ ਵਾਲੀ ਸਾਈਡ, ਰੇਲਵੇ ਸਟੇਸ਼ਨ ਵਾਲੀ ਕਿਸੇ ਨੇ ਜਾਣਾ ਹੋਵੇ ਤਾਂ ਇਹ ਉਸ ਏਰੀਏ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੂਰੀ ਭੀੜ ਹੈ ਇਸ ਵਕਤ। ਪੂਰੇ ਬਾਜ਼ਾਰਾਂ ਦੇ ਵਿੱਚ ਵੀ ਰੌਣਕ ਹੈਗੀ, ਦੁਕਾਨਾਂ ਦੇ ਉੱਤੇ ਜਿਹੜੇ ਲੋਕ ਨੇ ਸਮਾਨ ਦੀ ਖਰੀਦਦਾਰੀ ਕਰਨ ਵਾਸਤੇ ਉਹ ਪਹੁੰਚਣ ਲੱਗ ਗਏ ਆ। ਤਾਂ ਹਾਲਾਂਕਿ ਪਿਛਲੇ ਦਿਨਾਂ 'ਚ ਕਾਫੀ ਜ਼ਿਆਦਾ ਨੁਕਸਾਨ ਦੁਕਾਨਦਾਰਾਂ ਨੂੰ ਹੋਇਆ, ਪਰ ਇਸ ਵਕਤ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਹ bathinda ਦੀ ਤਸਵੀਰ ਆ। bathinda 'ਚ ਆਮ ਦਿਨਾਂ ਵਰਗੇ ਜਿਹੜੇ ਦਿਨ ਹੈਗੇ ਆ ਉਹ ਹੋ ਗਏ ਆ, ਕਿਉਂਕਿ ਜੰਗਬੰਦੀ ਹੋ ਚੁੱਕੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਕਿ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਭਾਰਤੀ ਸੈਨਾ ਸਾਡੀ ਰੱਖਿਆ ਵਾਸਤੇ ਹੈਗੀ ਆ। ਤਾਂ ਇਸ ਕਰਕੇ ਦੇਖ ਰਹੇ ਹੋ ਇਹ bathinda ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿੱਥੇ ਮਾਹੌਲ ਬਿਲਕੁਲ ਵਧੀਆ ਹੋ ਗਿਆ, ਲੋਕ ਘਰਾਂ ਦੇ ਵਿੱਚੋਂ ਖਰੀਦਦਾਰੀ ਕਰਨ ਵਾਸਤੇ ਨਿਕਲਣ ਲੱਗਿਆ, ਸਮਾਨ ਖਰੀਦ ਰਹੇ ਨੇ, ਬੱਸਾਂ ਦੇ ਵਿੱਚ ਦੁਬਾਰੇ ਫੇਰ ਜਿਹੜੀ ਆ ਭੀੜ ਹੋਣੀ ਸ਼ੁਰੂ ਹੋ ਗਈ, ਲੋਕ ਸਟੂਡੈਂਟ ਨੇ, ਸਕੂਲ ਕਾਲਜ ਜਿਹੜੇ ਉਹ ਖੁੱਲ ਚੁੱਕੇ ਆ। ਤਾਂ ਬਹੁਤ ਵਧੀਆ ਮਾਹੌਲ ਜਿਹੜਾ ਇਸ ਵਕਤ bathinda ਦਾ ਦੇਖਣ ਨੂੰ ਮਿਲ ਰਿਹਾ। ਇੱਧਰ ਦੇਖ ਰਹੇ ਹੋ ਤੁਸੀਂ, ਇਹ ਮੇਨ ਸਟੇਸ਼ਨ ਵਾਲਾ ਰੋਡ ਹੈਗਾ, ਤੇ ਜਿਹੜੇ ਵੀ ਦੁਕਾਨਦਾਰ ਨੇ ਉਹਨਾਂ ਨੂੰ ਵੀ ਇੱਕ ਉਮੀਦ ਜਾਗੀ ਆ ਕਿ ਮਾਹੌਲ ਵਧੀਆ ਹੋਇਆ ਤਾਂ ਅਸੀਂ ਜਿਹੜੇ ਕੰਮਕਾਰ ਸਾਡੇ ਠੱਪ ਹੋਏ ਸੀ ਤਾਂ ਉਹ ਕੰਮਕਾਰ ਵੀ ਸਾਡੇ ਚੱਲ ਪੈਣਗੇ।
ਇੱਕ ਦੋ ਤਿੰਨ ਦਿਨ ਤਾਂ ਬਿਲਕੁਲ ਸੰਨਾਟਾ ਸੀਗਾ। ਜਦੋਂ ਇਹ ਚੱਲ ਰਿਹਾ ਸੀ ਸਾਰਾ ਕੁਝ, ਜਦੋਂ ਇਹ ਡਰੋਨ ਗਿਰ ਰਹੇ ਸੀ ਤੇ ਜਹਾਜ਼ ਆ ਰਹੇ ਸੀ ਤੇ ਉਸ ਤੋਂ ਬਾਅਦ ਮਿਜ਼ਾਈਲਾਂ ਆਈਆਂ ਹੈਗੀਆਂ, ਉਹਦੇ ਕਰਕੇ ਲੋਕਾਂ 'ਚ ਬਹੁਤ ਦਹਿਸ਼ਤ ਸੀਗੀ, ਜਿਸ ਕਰਕੇ ਲੋਕ ਜਿਹੜੇ ਘਰਾਂ 'ਚ ਦੁਬਕੇ ਹੋਏ ਸੀਗੇ, ਜਿਹੜੇ ਕਿ ਬਾਹਰ ਨਿਕਲਣੋਂ ਡਰਦੇ ਸੀਗੇ। ਦੁਕਾਨਦਾਰ ਸੀ ਵਿਚਾਰੇ ਵਿਹਲੇ ਬੈਠੇ ਸੀ, ਕੁਝ ਤਾਂ ਦੁਕਾਨਾਂ ਬੰਦ ਹੀ ਸੀਗੀਆਂ, ਉਹ ਆਉਣ ਤੋਂ ਡਰਦੇ ਸੀ। ਪਰ ਜਦੋਂ ਦਾ ਹੁਣ ਸੀਜ਼ ਫਾਇਰ ਹੋਇਆ ਹੈਗਾ ਸੋਮਵਾਰ ਤੋਂ ਬਾਅਦ, ਹੁਣ ਰੌਣਕਾਂ ਉਵੇਂ ਮੁੜ ਆ ਗਈਆਂ ਹੈਗੀਆਂ ਤੇ ਲੋਕੀ ਆਪਣੀ ਗੱਡੀਆਂ ਤੇ, ਮੋਟਰਸਾਈਕਲਾਂ ਤੇ ਤੇ ਪੈਦਲ ਵੀ ਬਾਜ਼ਾਰ 'ਚ ਸ਼ੋਪਿੰਗ ਸ਼ੋਪਿੰਗ ਕਰਨ ਨਿਕਲ ਰਹੇ ਨੇ।
ਪੂਰੀ ਰੌਣਕ ਆਈ ਗਈ।
ਬਿਲਕੁਲ।
ਪਹਿਲਾਂ ਤਾਂ ਘਰੇ ਘਰੇ ਵੀ ਜੀਅ ਨਹੀਂ ਲੱਗਦਾ ਸੀਗਾ, ਘਰੇ ਵੀ ਪਏ ਰਹਿੰਦੇ ਸੀਗੇ ਜੀ।
ਕਿਵੇਂ ਬਈ ਮਾਹੌਲ ਹੁਣ ਸ਼ਹਿਰ ਦਾ ਕਿਵੇਂ ਲੱਗ ਰਿਹਾ?
ਮਾਹੌਲ ਠੀਕ ਆ ਜੀ, ਵਧੀਆ ਰਿਲੈਕਸ ਆ ਮਾਹੌਲ।
ਪਰ ਉੱਦਾਂ ਦਾ ਮਾਹੌਲ ਹਜੇ ਬਣਿਆ ਨਹੀਂ ਵੀ ਜਿਵੇਂ ਪਹਿਲਾਂ ਲੋਕ ਤੁਰੇ ਫਿਰਦੇ ਸੀਗੇ। ਹਜੇ ਵੀ ਬਹੁਤ ਘੱਟ ਨਿਕਲ ਰਹੇ ਆ ਲੋਕ, ਹਜੇ ਵੀ ਡਰ ਹੈਗਾ, ਹਜੇ ਵੀ ਡਰ ਹੈਗਾ ਜੀ।
ਹਜੇ ਵੀ ਮਤਲਬ ਥੋੜ੍ਹਾ ਜਿਹਾ ਹੈਗਾ।
ਇਹ ਕਿਤੋਂ ਵੀ ਹੋ ਸਕਦਾ ਜੀ।
ਅੱਛਾ, ਕੰਮ ਕੰਮਕਾਰ 'ਚ ਕਿੰਨਾ ਕੁ ਫਰਕ ਪਿਆ ਕੰਮਕਾਰਾਂ ਦਾ?
ਕੰਮਕਾਰ ਤਾਂ ਜੀ ਬਿਲਕੁਲ ਫਰਕ ਤਾਂ ਪੂਰਾ ਹੀ ਹੈ ਜੀ। ਸਾਰੇ ਲੋਕ ਵਿਹਲੇ ਆ, ਕੰਮਕਾਰ ਮਾਰਕੀਟ ਸਾਰੀ ਮੰਦੀ ਹੈ ਜੀ।
ਅਸੀਂ ਵੀ ਟਰੈਕਟਰ ਖਲਾਉਣਾ ਸੀ, ਹੁਣ ਕ- ਕ- ਫੜਾ ਕੇ ਆਏ ਆ, ਜਾਣਾ ਕਾਹਲੀ ਆ। ਹਾਂ ਹਾਂ, ਹੁਣ ਅੱਗੇ ਨਾਲੋਂ ਤਾਂ ਸਹੀ ਆ, ਬਾਕੀ ਭਈ ਸਰਕਾਰ ਤੇ ਆ।
ਸਹੀ ਹੋਇਆ ਮਾਹੌਲ? ਸਹੀ ਹੈ।